ਚਾਰ ਸਾਧ ਸੀ।
ਅੱਛਾ ਜੀ।
ਚਾਰ ਸਾਧ ਆ ਤੇ ਉਹ ਜਾ ਕੇ, ਜੇ ਅੱਗੇ ਭਰੀ ਹੋਈ ਤਾਂ ਦੱਸ ਵੀ ਦਿਓ, ਮੇਰਾ ਚੇਤਾ ਭੁੱਲ। ਉਹ ਜਾ ਕੇ ਜਦੋਂ ਮੈਂ ਬਹਿੰਦੇ ਤੇ ਰਾਤ ਨੂੰ ਮੁੰਡੇ ਖੁੰਡੇ ਆ ਜਾਂਦੇ ਸੀ, ਗੱਲਾਂ ਬਾਤਾਂ ਬਾਤਾਂ ਬੂਤਾਂ ਸੁਣਨੀਆਂ। ਸਾਡੇ ਵੇਲੇ ਆਉਂਦੇ ਰਹੇ ਆ, ਹੁਣ ਜਾਣੀ ਜਿਉਂਦੇ ਹਾਲਾਤ ਬਾਹਲੇ ਮਾੜੇ ਹੋਏ ਆ, ਆਉਂਦੇ ਹਟ ਗਏ ਆਉਣ। ਤੇ ਸਾਰੇ ਜਾਣੇ ਉੱਠ ਜਿਆ ਕਰਨ ਨੂੰ ਬੈਠਾ ਰਿਹਾ ਕਰੇ। ਪਤਾ ਸਾਧਾਂ ਨੂੰ ਵੀ ਲੱਗ ਗਿਆ। ਸਾਧ ਵੀ, ਸਾਧ ਕਹਿੰਦੇ ਵੀ ਤੂੰ ਸਾਡੇ ਲੀੜੇ ਚੱਕਣ ਨੂੰ ਫਿਰਦਾ, ਤੂੰ ਆ ਚੋਰ। ਆਂਹਦਾ ਵੀ ਬਾਬਾ ਮੈਂ ਚੋਰ, ਸਹੀ ਗੱਲ ਆ, ਚੋਰ ਆ। ਉਹ ਆਂਹਦੇ ਵੀ ਤੂੰ ਚੋਰੀ ਕਾਹਦੀ ਖਾਤਰ ਕਰਦਾ? ਆਂਹਦਾ ਮੇਰੇ ਮੇਰਾ ਟੱਬਰ ਆ, ਮੇਰੇ ਪੁੱਤ ਆ, ਮੇਰੇ ਪੋਤੇ ਆ, ਨੂੰਹ ਆ। ਉਹ ਆਂਹਦੇ ਫਿਰ ਚੰਗਾ ਤੂੰ ਇਉਂ ਕਰ ਬਈ ਤੈਨੂੰ ਅਸੀਂ ਮੰਨ ਜਾਂਗੇ ਤੇ ਜਾ ਪੁੱਛ ਕੇ ਆ, ਤੈਂ ਅੱਜ ਮਰਨਾ ਰਾਤ ਨੂੰ, ਵੀ ਤੇਰੇ ਥੋਂ ਕੋਈ ਮਰਦਾ।
ਅੱਛਾ।
ਜਦੋਂ ਜਾ ਕੇ ਘਰਾਂ ਵਾਲੀ ਨੂੰ ਪੁੱਛਿਆ, ਉਹ ਆਂਹਦੀ ਮੈਂ ਕਾਹਤੋਂ ਮਰਾਂ, ਤੂੰ ਮਰ। ਮੁੰਡਿਆਂ ਨੂੰ ਸਾਰੇ ਕੋਈ ਮੰਨਿਆ ਹੀ ਨਾ। ਆ ਗਿਆ, ਆਖਿਆ ਲੈ ਬਾਬਾ ਮੈਂ ਤਾਂ ਜੀ ਜੀ ਨੂੰ ਪੁੱਛ ਲਿਆ, ਕੋਈ ਨਹੀਂ ਮਰਦਾ ਮੇਰੀ ਥਾਂ। ਉਹ ਆਂਹਦੇ ਫਿਰ ਤੂੰ ਕਿਉਂ ਪਾਪਾਂ ਦਾ ਅਧਿਕਾਰੀ ਹੁੰਨਾ, ਤੂੰ ਕਿਉਂ ਚੋਰੀਆਂ ਕਰਦਾ? ਆਂਹਦਾ ਫਿਰ ਇਉਂ ਕਰੋ ਬਾਬਾ, ਮੈਨੂੰ ਨਾਲ ਹੀ ਲੈ ਚੱਲੋ। ਉਹ ਸਾਧ ਡਰ ਗਏ। ਸਾਧਾਂ ਨੇ ਪਤਾ ਕਸੂਤਾ ਕਰ ਲਿਆ ਕੰਮ, ਇਹਦੀ ਆਦਤ ਨਹੀਂ ਜਾਣੀ, ਪੁੜੇ ਆਪਣੇ ਕਟਾਊ, ਚੋਰੀ ਕਰਕੇ ਪੁੜੇ ਆਪਣੇ ਕਟਾਊ। ਉਹ ਆਖੇ ਮੈਂ ਜਾਣ, ਉਹ ਮਗਰ ਲੱਗ ਗਿਆ ਜਵਾਕਾਂ ਨੂੰ, ਮਗਰੋਂ ਮੁੜੇ ਨਾ ਨਾਲ। ਆਖਿਆ ਬੜਾ ਜੱਬ ਪਿਆ, ਕਿਵੇਂ ਕਰੀਏ? ਇੱਕ ਵਿੱਚੋਂ ਸੀ ਦਿਮਾਗ ਵਾਲਾ, ਤੇ ਤਾਰ ਲਾਈ ਤੇਰੇ ਵਰਗੇ ਜੱਟ ਦੀ, ਤੇ ਟਾਹਲੀ ਨੂੰ ਪੈਂਦਾ ਘੁਣਾ, ਪਾਊਡਰ ਜਿਹਾ ਨਿਕਲਣ ਲੱਗ ਜਾਂਦਾ ਵਿੱਚੋਂ। ਤੇ ਟਾਹਲੀ ਦਾ ਟੰਬਾ ਉਹਨੂੰ ਘੁਣਾ ਲੱਗਿਆ, ਉਹਦੇ ਵਿੱਚੋਂ ਪਾਊਡਰ ਜਿਹਾ ਨਿਕਲੀ ਜਾਵੇ। ਇੱਕ ਸਾਧ ਨੇ ਕੀੜਾ ਦੇ ਕੇ ਉਹ ਭੰਨ ਲਿਆ। ਭੰਨ ਕੇ ਲਿਆ ਕੇ ਉਹਨੂੰ ਕਹਿੰਦਾ ਵੀ ਇਉਂ ਕਰ, ਆਹ ਫੜ ਟੰਬਾ, ਇਹਨੂੰ ਪਾਠ ਕਰੀ ਜਾਈਂ, ਆਹ ਟੱਪੇ ਦਸ ਤੇ ਪਾਠ ਕਰੀ ਜਾਈਂ, ਧੂਫ ਬੱਤੀ ਦੇਈਂ। ਜਦੋਂ ਇਹ ਲਗਰਾਂ ਛੱਡਿਆ ਆ ਐਡੀਆਂ ਐਡੀਆਂ, ਉਦੋਂ ਅਸੀਂ ਗੰਗਾ ਤੇ ਹੋਵਾਂਗੇ, ਸਾਨੂੰ ਮਿਲੀਂ ਆ ਕੇ। ਜੇ ਲਗਰਾਂ ਤੋਂ ਬਿਨਾਂ ਸਾਡੇ ਮੱਥੇ ਲੱਗਿਆ, ਤੇਰੀ ਮੌਤ ਹੋ ਜੂ।
ਅੱਛਾ ਜੀ।
ਉਹ ਆਂਹਦਾ ਫਾਹਾ ਵੱਢਤਾ, ਨਾ ਹੀ ਲਗਰਾਂ ਛੱਡੇ ਤੇ ਨਾ ਮੱਥੇ ਲੱਗੇ। ਚੱਲ ਭਾਈ ਉਹਦਾ ਸਾਧ ਤਾਂ ਉੱਠ ਗਏ, ਉਹਨੇ ਟੰਬਾ ਚੱਕ ਲਿਆ, ਦੋ ਵੇਲੇ ਧੂਫ ਬੱਤੀ ਕਰੇ, ਮੱਥਾ ਟੇਕ ਕੇ ਪਾਠ ਕਰੇ। ਕਰਦਾ ਕਰਾਉਂਦਾ ਟਾਈਮ ਲੰਘ ਗਿਆ ਕੋਈ ਸਾਲ ਖੰਡ, ਤੇ ਇੱਕ ਪਿੰਡ ਜਾ ਕੇ ਫਿਰ ਉਹਨੇ ਲਾਇਆ ਤਾਂ ਆਪਦਾ ਡੇਰਾ, ਰੋਟੀਆਂ ਦੋ ਮੰਗ ਕੇ ਲੈ ਗਿਆ, ਖਾ ਕੇ ਤੇ ਸਫੜੀ ਵਿਛਾ ਕੇ ਪੈ ਗਿਆ। ਕੁੰਨੂ ਸੀਗਾ ਲੱਗਿਆ ਵਾ ਟਾਂਡਿਆਂ ਦਾ ਤੇ ਕੜਬ ਦਾ। ਕੜਬ ਬਾਜਰੇ ਦੀ ਹੁੰਦੀ ਆ, ਟਾਂਡੇ ਮੱਕੀ ਦੇ ਹੁੰਦੇ ਆ। ਤੇ ਉੱਥੇ ਕੁੱਤੀ ਸੂਈ ਵੀ ਸੀ ਪਿੰਡੋਂ ਥੋੜ੍ਹੀ ਜਿਹੀ ਦੂਰ।
ਅੱਛਾ ਜੀ।
ਨਾ ਤਾਂ ਕੁੱਤੀ ਬੱਚੇ ਛੱਡ ਕੇ ਪਿੰਡ ਆਵੇ, ਰੋਟੀ ਪਿੰਡ ਆਵੇ ਤਾਂ ਰੋਟੀ ਖਾਵੇ।
ਤੇ ਨਾ ਤਾਂ ਕੁੱਤੀ ਦਾ ਦੁੱਧ ਉਤਰੇ, ਨਾ ਬੱਚੇ ਕੁੱਤੇ ਝੂਖਣ, ਕੁੱਤੀ ਝੂਕੇ ਭੁੱਖੀ, ਨਾ ਬੱਚਿਆਂ ਨੂੰ ਛੱਡੇ।
ਠੀਕ ਹੈ।
ਤੇ ਉਹ ਜਦੋਂ ਪਿਆ ਪਾਠ ਕਰੇ, ਉਹਦੀ ਜਾਣੀ ਦਿਮਾਗ ਲੱਗੇ ਨਾ, ਆਂਹਦਾ ਵੀ ਹੇ ਮਹਾਰਾਜ, ਮੈਂ ਚੋਰੀ ਤਾਂ ਨਹੀਂ ਸੀ ਕਰਨੀ, ਵੀ ਮੈਨੂੰ ਅੱਜ ਕਰਨੀ ਪਊ, ਮੈਂ ਮੈਨੂੰ ਆਗਿਆ ਦੇ। ਲੈ ਕੇ ਆਗਿਆ ਨੂੰ ਗਿਆ, ਇੱਕ ਕੰਧ ਟੱਪਿਆ, ਹੁਣ ਕਿਸਮ ਕਰਿਆ ਬਈ ਉਹਦਾ ਅੱਗੇ, ਇਹ ਕੰਧ ਟੱਪਿਆ, ਉਹ ਦੇਖਿਆ ਚਾਰ ਕੁ ਜੀ, ਦੋ ਕੁ ਮੱਝਾਂ ਵਾਲਾ, ਇੱਥੇ ਨਹੀਂ ਕੰਮ ਬਣਨਾ। ਫੇਰ ਤੀਜੀ ਟੱਪਿਆ, ਤੀਜੇ ਦੇ ਵੜਿਆ, ਉੱਥੇ ਵੀ। ਜਿਉਂ ਚੌਥੇ ਦੇ ਵੜਿਆ, ਦਸ ਬਾਰਾਂ ਮੱਝਾਂ ਖੜੀਆਂ, ਲੈਣ ਮੱਝਾਂ ਦੀ ਲੱਗੀ ਪਈ। ਆਂਹਦਾ ਇੱਥੇ ਟੱਬਰ ਦਾ ਕੰਮ ਆ ਪੂਰਾ, ਇੱਥੋਂ ਕੰਮ ਬਣੂ। ਅੱਗੇ ਕੋਠੀ ਕਹਿੰਦੇ ਹੁੰਦੇ ਸੀ ਪੁੱਤ, ਆਲਾ ਬਣਾਏ ਹੁੰਦੇ ਕੱਚੇ ਜਿਹੇ, ਵੱਡੇ ਵੱਡੇ ਪਾਰੀਆਂ ਹੁੰਦੀਆਂ ਸੀ। ਉਹਨੇ ਖੋਲ੍ਹੀ, ਜਿਉਂ ਜਾ ਕੇ ਦੇਖਿਆ, ਵਿੱਚੇ ਤਾਂ ਮੱਖਣੀ ਪਈ, ਘਿਓ ਪਿਆ ਤੇ ਵਿੱਚੇ ਰੋਟੀਆਂ ਪਈਆਂ। ਟੱਬਰ ਦਾ ਕੰਮ ਸੀ, ਅੱਠ ਦਸ ਰੋਟੀਆਂ ਬਚੀਆਂ ਪਈਆਂ ਤੇ ਸ਼ੱਕਰ ਪਈ। ਤੇ ਐਡਾ ਚੱਕ ਲਿਆ ਕੜਾਹੀਆ ਉਹਨਾਂ ਦਾ ਤੇ ਸ਼ੱਕਰ ਪਾ ਲਈ, ਵਿੱਚੇ ਰੋਟੀਆਂ, ਵਿੱਚੇ ਘਿਓ ਮਾਰਿਆ ਤੇ ਲਿਆ ਕੇ ਆ ਕੇ ਚੂਰੀ ਕੁੱਟੀ, ਚੂਰੀ ਕੁੱਟ ਕੇ ਲਿਆ ਕੇ ਕੁੱਤੀ ਨੂੰ ਪਾਤੀ। ਕੁੱਤੀ ਨੇ ਖਾ ਲਈ ਉਹ, ਕੁੱਤੀ ਰੱਜ ਲਈ। ਉਹਨੇ ਚੱਕਿਆ ਜਿਉਂ ਕੜਾਹੀਆ, ਮਾਂਜਿਆ, ਉੱਥੇ ਨਹੀਂ ਛੱਡਿਆ, ਉਵੇਂ ਕੰਧ ਟੱਪ ਕੇ ਉੱਥੇ ਛੱਡ ਕੇ ਆਇਆ ਉਹਨਾਂ ਦਾ। ਛੱਡ ਕੇ ਆ ਕੇ ਮਹਾਰਾਜ ਤੋਂ ਆਗਿਆ ਮੰਨੀ ਵੀ ਮੈਨੂੰ ਮਹਾਰਾਜ ਮਾਫ ਕਰੀਂ। ਪੈ ਗਿਆ ਰੱਜ ਕੇ, ਕੁੱਤੀ ਵੀ ਸੌਂ ਗਈ ਤੇ ਕਤੂਰੇ ਵੀ ਸੌਂ ਗਏ। ਜਦੋਂ ਤੜਕੇ ਉੱਠਿਆ, ਦੇਖਿਆ ਤੇ ਐਡੀਆਂ ਐਡੀਆਂ ਲਗਰਾਂ ਛੱਡਿਆ ਟੰਬਾ।
ਅੱਛਾ ਜੀ।
ਟੰਬਾ ਛੱਡਿਆ ਤੇ ਚੱਕ ਲਿਆ ਬਈ, ਚੱਕ ਕੇ ਚੱਲ ਪਿਆ ਗੰਗਾ ਤੇ ਨੂੰ। ਜਦੋਂ ਸਾਧਾਂ ਦੇ ਕੋਲੇ ਗਿਆ, ਇਹ ਤਾਂ ਲਾਵੇ ਸਾਧਾਂ ਦੇ ਪੈਰੀਂ ਹੱਥ ਤੇ ਸਾਧ ਲਾਉਣ ਉਹਦੇ।
ਠੀਕ ਹੈ।
ਉਹ ਆਂਹਦੇ ਵੀ ਸਾਨੂੰ ਤਾਂ ਇੰਨਾ ਚਿਰ ਹੋ ਗਿਆ, ਸਾਨੂੰ ਤਾਂ ਰੱਬ ਪਾਇਆ ਨਹੀਂ, ਤੂੰ ਰੱਬ ਰੱਬ ਕਿਵੇਂ ਪਾ ਲਿਆ? ਉਹ ਕਹਿੰਦਾ ਵੀ ਮੈਂ ਤਾਂ ਐਂ ਪਾ ਲਿਆ, ਇਹ ਜਿਹੜਾ ਕੁੱਤੀ ਨੂੰ ਪਾਉਣੀ ਆ, ਸੂਈ ਵੀ ਨੂੰ ਉਵੇਂ ਪਾਉਣਾ, ਜੇ ਕੁੱਤੀ ਨੂੰ ਸੂਈ ਵੀ ਨੂੰ। ਮੈਂ ਜਿਉਂਦੀ ਆ ਸੁਣੀ ਆ ਨਾ ਗੱਲ, ਬਜ਼ੁਰਗ ਕੋਲੇ ਜਾਂਦੇ ਹੁੰਦੇ ਸੀ ਅਸੀਂ, ਮੈਂ ਅੱਗੇ ਵੀ ਦੱਸਿਆ ਹੋਊਗਾ। ਉਹ ਇੱਕ ਸੌ ਪੰਜ ਸਾਲ ਦਾ, ਦਸ ਸਾਲ ਦਾ ਹੋ ਕੇ ਮਰਿਆ।
ਅੱਛਾ ਜੀ।
ਉਹਦਾ ਯਾਰ ਸੱਤਰ ਅੱਸੀ ਸਾਲ ਦਾ ਤੇ ਮੈਂ ਅਠਾਰਾਂ ਸਾਲ ਦਾ, ਉਹਦੇ ਮੁੰਡੇ ਨਾਲ ਲਿਆ ਸੀ ਅਠਾਰਾਂ ਸਾਲ ਦਾ, ਤੇ ਉਹਦੇ ਨਾਲ ਲਿਆ ਸਾਡੀ ਐਂ ਸੀ ਗੱਲਾਂ ਬਾਤਾਂ ਦੀ ਹੋਈ।
ਅੱਛਾ।
ਤੇ ਉਹਨੇ ਕਹਿਣਾ ਵੀ ਜੇ ਆਪਾਂ ਊਂ ਵੀ ਰੋਟੀ ਪਾਉਂਦੇ ਆ, ਕੁੱਤੀ ਨੂੰ ਬਹੁਤ ਪੁੰਨ ਆ, ਤੇ ਸੂਈ ਵੀ ਤਾਂ ਆਪਣਾ, ਮੈਂ ਜੇ ਪਤਾ ਲੱਗ ਜੇ ਮੈਨੂੰ ਤੇ ਸੂਈ ਵੀ ਆ, ਮੈਂ ਚੂਰੀ ਕੁੱਟ ਕੇ ਪਾ ਕੇ ਆਉਣਾ ਦੋ ਡੰਗ।
ਅੱਛਾ ਜੀ।
ਐਡਾ ਪੁੰਨ ਆ ਇਹਦਾ, ਕੁੱਤੀ ਦਾ ਤੇ ਗਾਂ ਦਾ। ਠੀਕ ਹੈ, ਬਸ ਬਈ। ਤੇ ਚਲੋ ਉੱਥੋਂ ਤੁਰ ਪਏ ਫਿਰ, ਜਿੱਥੋਂ ਆਪਾਂ ਅੱਗੇ ਚਲੀ ਸੀ। ਤੁਰੇ ਜਾਂਦੇ ਤੁਰੇ ਜਾਂਦੇ ਆ, ਦੱਬੀ ਤੁਰੇ ਜਾਂਦੇ ਆ ਇਹ। ਤੇ ਗਾਂਹ ਫਿਰ ਜਦੋਂ ਆਥਣ ਹੋਇਆ ਤੇ ਡੇਰਾ ਲਾਇਆ, ਤੰਬੂ ਲਾ ਤੇ ਕੋਲ ਦਾਨੋ ਦਿਓ ਫਿਰ ਤਾਂ ਅਸੀਂ ਉੱਡਿਆ ਤਾਂ ਹਾਂ।
ਅੱਛਾ ਜੀ।
ਤੇ ਇਹ ਕਿਤੇ ਜਿਹੜੀ ਮਹਿਕ ਦੇ ਸੀ ਨਾ, ਮਹਿਕ ਦੇਵ ਤੇ ਨਿਹਾਲ ਦੇਵ ਭੈਣਾਂ ਸੀ ਇਹ। ਤੇ ਇਹਨੇ ਕਿਤੇ ਐਂ ਮੂੰਹ ਨੰਗਾ ਕਿੰਨਾ, ਨਿਹਾਲ ਦੇ ਨੇ ਮੂੰਹ ਨੰਗਾ ਕੀਤਾ ਐ, ਤੇ ਤਾਂ ਦਿਓ ਨੇ ਦੇਖ ਲਿਆ ਦਾਨੋ ਨੇ।
ਅੱਛਾ ਜੀ।
ਦਾਨੋ ਦਿਓ ਲਈ ਬਾਹਲੀ ਸੁਨੱਖੀ ਐ, ਚੱਕ ਗਏ ਤੇ ਮੂਹਰੇ ਜਾ ਕੇ ਬੁੜੀ ਬਣ ਕੇ ਬਹਿ ਗਿਆ ਤੇ ਤੁਰੇ ਜਾਂਦੇ ਤੇ ਅਜੇ ਅੱਡ- ਅੱਡ ਲਾਇਆ ਨਹੀਂ, ਪਰ ਅੱਡਾ ਨਹੀਂ ਲਾਇਆ। ਤੇ ਬਾਗ ਫੜ ਕੇ ਕਹਿੰਦੀ, ਪੁੱਤ ਇਹ ਕੌਣ ਆ ਰਾਜਾ? ਉਹ ਆਂਹਦਾ ਸੁਲਤਾਨ ਰਾਜਾ। ਤੇ ਉਹ ਜਿਹੜੀ ਇਹਦੀਆਂ ਰਾਣੀਆਂ, ਉਹ ਉਹਦੇ ਰਾਣੀਆਂ ਇੱਕ ਮਹਿਕ ਦੇ ਵਾ, ਇੱਕ ਨਿਹਾਲ ਦੇ ਆ, ਜਾਣੀ ਸਭ ਤੋਂ ਸਿਰੇ ਇੱਕ ਰਸ ਕੁਮਲਾ ਰਾਣੀਆਂ ਦਾ ਬਹੁਤ ਆ। ਤੇ ਨਿਹਾਲ ਦੇ ਕਿੱਥੇ ਆ? ਤੇ ਉਹ ਫਲਾਣੇ ਮੱਗੂ ਦੀ ਫਲਾਣੇ ਥਾਂ ਵਿਆਹਿਆ ਵਾ, ਸਭ ਕੁਛ ਦੱਸਤਾ ਯਾਰ, ਫਲਾਣੇ ਦੀ ਕੁੜੀ ਆ। ਜਦੋਂ ਰਾਜਾ ਲੰਘਣ ਲੱਗਿਆ ਕੋਲ ਦੀ, ਤੇ ਰਾਜੇ ਦੇ ਘੋੜੇ ਦੀਆਂ ਲਗਾਮਾਂ ਫੜ ਲਈਆਂ। ਆਂਹਦੀ, ਪੁੱਤ ਮੇਰੀ ਧੀ ਨੂੰ ਮਿਲਾ ਦੇ, ਮੇਰੀ ਮੈਂ ਉਹਦੀ ਨਾਨੀ ਆ, ਮੇਰੀ ਦੋਹਤੀ ਆ। ਤਾਂ ਰਾਜੇ ਨੇ ਹੁਕਮ ਕਰਤਾ ਵੀ ਆਪਾਂ ਰਾਤ ਆਪਾਂ ਡੇਰਾ ਹੀ ਲਾਉਣਾ ਸੀ, ਵੀ ਡੇਰਾ ਲਾ ਲਓ, ਤੰਬੂ ਲਾ ਤੇ ਸਭ ਕੁਛ ਲਾਤਾ। ਉਹ ਲਿਆ ਕੇ ਤੇ ਮਹਿਕਦੇ ਨੂੰ ਮਿਲਾਤੀ। ਮਹਿਕਦੇਵ ਨੂੰ ਜੱਫੀਆਂ ਪਾ ਪਾ ਮਿਲੇ, ਧੀਏ ਬਹੁਤ ਚਿਰ ਬਾਅਦ ਇਕੱਠੀ ਹੋਈ ਆ, ਤੂੰ ਮੱਗੂ ਦੀ ਪੁੱਤਰੀ ਆਂ ਗੱਜੂ ਗੱਜੂਆਂ ਵਾਲੇ ਦੀ। ਬਹੁਤ ਚਿਰਾਂ ਗੱਲਾਂ ਗੁੱਲਾਂ ਕਰਦੇ ਤੇ ਫੌਜੀ ਖਾ ਪੀ ਕੇ ਆਪਦਾ ਤੇ ਸੌਂ ਗਏ। ਜਦੋਂ ਪੈ ਗਏ ਤੇ ਪਹਿਲਾਂ ਤਾਂ ਹਨੇਰੀ ਜਿਹੀ ਆਈ, ਫਿਰ ਕਣੀਆਂ ਜਿਹੀਆਂ ਆਈਆਂ ਜਦੋਂ, ਤੇ ਰਾਣੀਆਂ ਕੋਲੇ ਆ ਦੂਜੀਆਂ, ਉੱਠ ਕੇ ਨਾ ਐਂ ਉਹਨੂੰ ਜੱਫੀ ਪਾ ਲਈ ਐਂ, ਨੀ ਧੀਏ ਕਦੋਂ ਮਿਲਾਂਗੀਆਂ, ਐਂ ਕਹਿ ਕੇ ਦਿਓ ਸੀਗਾ ਭੇਤ ਬਦਲਿਆ ਤੇ ਲੈ ਗਿਆ ਤਾਂ ਚੱਕ ਕੇ ਉਡਾ ਕੇ। ਤੇ ਭਾਈ ਰੋਂਦੀਆਂ ਰਾਣੀਆਂ ਨੇ ਰੌਲਾ ਪਾਤਾ, ਉਹ ਬੁੜੀ ਲੈ ਗਈ ਨਿਹਾਲ ਦੇ ਨੂੰ, ਬੁੜੀ ਲੈ ਗਈ ਨਿਹਾਲ ਦੇ ਨੂੰ। ਰੌਲਾ ਪੈਂਦਾ ਪਿਆ ਤੇ ਚੜ੍ਹ ਗਏ ਇੱਕ ਪਾਸੇ ਤਾਂ ਇਹ ਚੜ੍ਹ ਗਏ, ਫੌਜ ਸਾਰੀ ਚੜ੍ਹ ਗਈ, ਇੱਕ ਪਾਸੇ ਜਾਨੀ ਤੇ ਸੁਲਤਾਨ ਚੜ੍ਹ ਗਏ। ਗਾਹਾਂ ਭਾਲਦੇ ਭੂਲਦੇ ਤੇ ਉਹਨਾਂ ਦਾ ਕੀ ਮਿਲਣਾ ਸੀ। ਤੇ ਸੁਲਤਾਨ ਵਾਲਾ ਵੀ ਮੈਂ ਤਾਂ ਧਿਆਇਆ ਬਾਹਲਾ, ਰਾਜਾ ਜਾਨੀ ਨੂੰ ਕਹਿੰਦੇ ਬਾਹਲਾ ਧਿਆਇਆ ਮੈਂ ਤਾਂ। ਉਹ ਜਾਨੀ ਵਾਲਾ ਮੈਂ ਦੇਣਾ ਪਾਣੀ। ਜਾਨੀ ਨੇ ਉੱਚੇ ਥਾਂ ਚੜ੍ਹ ਕੇ ਦੇਖਿਆ ਲਾ ਵੀ ਉਹ ਹੈਗੀ ਬੌਲੀ, ਆ ਜਾ। ਜਦੋਂ ਬੌਲੀ ਤੇ ਗਏ, ਇਹ ਫਿਰ ਉਹਨੂੰ ਕਹਿੰਦਾ ਵੀ ਇਉਂ ਕਰ ਵੀਰੇ, ਜਾਨੀ ਕਹਿੰਦਾ ਵੀਰੇ ਵੀ ਤੂੰ ਪੀ ਪਾਣੀ ਠੰਡਾ ਠਾਰ ਤੇ ਮੈਂ ਮੈਦਾਨ ਜਾਇਆ ਵਾਂ। ਉਹ ਜਦੋਂ ਵਿੱਚ ਵੜਿਆ ਨਾ ਪੀਣ- ਪਾਣੀ ਪੀਣ ਨੇੜ ਨੂੰ, ਤੇ ਸੱਪ ਨੇੜ ਨਾ ਲੱਗਣ ਦੇ ਵੀ ਐਂ ਮਾਰੇ ਐ। ਜਾਨੀ ਚੋਰ ਅਜੇ ਕੋਲੇ ਹੀ ਸੀ, ਜਾਣਾ ਸੀ ਮੈਦਾਨ। ਜਾਨੀ ਚੋਰ ਐਂ ਪੈ ਗਿਆ ਨਾਲ ਐ, ਉਹਨੂੰ ਮਾਰਿਆ ਇਸ਼ਾਰਾ ਐ ਵੀ ਹੋ ਨੇੜੇ। ਜਦੋਂ ਨੇੜੇ ਹੋਇਆ, ਜਾਨੀ ਨੇ ਮਾਰੀ ਤਲਵਾਰ, ਉਹ ਮਾਰਿਆ ਸਿਰ ਤੇ ਵਿੱਚੋਂ ਮਣੀ ਨਿਕਲੀ। ਉਹ ਆਂਹਦਾ ਬਾਈ ਆ ਚੱਕ ਲਈ, ਕੀ ਆ ਮਣੀ ਜੀ, ਮਣਕਾ ਜਿਹਾ ਨਿਕਲਿਆ। ਉਹਨੇ ਚੱਕ ਕੇ ਨਾ ਉਹ ਜੇਬ 'ਚ ਪਾ ਕੇ ਰਾਜਾ ਸੁਲਤਾਨ ਪਾਣੀ ਪੀਣ ਉਤਰ ਗਿਆ। ਉਹ ਪਾਣੀ ਥੱਲੇ ਤੁਰਿਆ ਜਾਵੇ, ਪਾਣੀ ਥੱਲੇ ਤੁਰਿਆ ਜਾਵੇ, ਇਹ ਰਾਜਾ ਸੁਲਤਾਨ ਥੱਲੇ, ਪਾਣੀ ਤਾਂ ਆ ਗਿਆ, ਤਾਂ ਆ ਗਿਆ। ਮੂਹਰੇ ਤਖਤ ਆ ਗਏ ਤੇ ਤਖਤ ਦੇ ਮੂਹਰੇ ਰਾਜਧਾਨੀ ਆ ਗਈ ਉਸੇ ਦੇ ਉਹਦੀ ਕੋਈ ਉਸੇ ਦੇ ਉਹਦੀ ਰਾਜਧਾਨੀ। ਤੇ ਦੇਖਿਆ ਬਹੁਤ ਵੱਡੀ ਰਾਜਧਾਨੀ ਤੇ ਬਾਗ ਤੇ ਨਾਲ ਹੀ ਐ ਇੱਕ ਸੁੰਬਰੀ ਜਾਵੇ ਥਾਂ। ਉੱਥੇ ਰਾਜੇ ਉਹ ਕੁੜੀ ਸੀ ਦਿਓ ਦੀ ਕੌਂਖ ਦੇ ਕੌਂਖ ਦੇ ਕਚਹਿਰੀ ਲਾਉਂਦੀ ਹੁੰਦੀ ਸਹੇਲੀਆਂ ਨਾਲ। ਤੇ ਐ ਤਖਤ ਲਾਇਆ ਵਾ, ਕੁਰਸੀਆਂ ਕਰਸੀਆਂ ਪਈਆਂ। ਤੇ ਇਹ ਬਈ ਉੱਥੇ ਜਦੋਂ ਜਾ ਵੜਿਆ ਦੇਖ ਕੇ ਤੇ ਕੌਂਖ ਦੇ ਆ ਗਈ। ਜਦੋਂ ਕੌਂਖ ਦੇ ਆਈ, ਕੌਂਖ ਦੇ ਸੁਨੱਖਾ ਬਹੁਤ ਸੀ। ਇਹ ਉੱਥੇ ਜਾ ਕੇ ਸੱਚ ਪੈ ਗਿਆ, ਪੈ ਗਿਆ ਚਾਦਰਾ ਲੈ ਕੇ। ਉਹਨੇ ਜਾ ਕੇ ਦੱਸਿਆ, ਜਿਹੜੀ ਸੌਂ ਸੁੰਭਰਦੀ ਸੀ ਰਾਣੀ ਕੌਂਖ ਦੇ ਨੂੰ, ਬਈ ਇੱਕ ਬੰਦਾ ਪਿਆ ਬਾਹਰੋਂ ਆਇਆ ਵਿਆ। ਉਹ ਵਾਲੀ ਫਿਰ ਇਹ ਤਾਂ ਆ ਗਿਆ ਉਹਨੂੰ ਲੈਣ ਮਹਿਕਦੇਵ ਨੂੰ। ਉਹਨੇ ਜਾ ਕੇ ਇਹਨੂੰ ਕੌਂਖ ਦੇ ਨੇ ਨਾਲ ਸਹੇਲੀਆਂ ਆਈਆਂ, ਉੱਥੇ ਆਉਂਦੀ ਸੀ, ਖਿੱਚਿਆ ਨਾ ਚਾਦਰਾ ਤੇ ਮੂੰਹ ਕੀਤਾ ਨੰਗਾ, ਸੋਹਣਾ ਸੀ ਬਾਹਲਾ। ਉਹ ਤਾਂ ਉੱਥੇ ਮੋਹਿਤ ਹੋ ਗਈ ਉਹਦੇ ਤੇ। ਸਹੇਲੀਆਂ ਤਾਂ ਉੱਠ ਗਈਆਂ। ਉਹਨੂੰ ਕਹਿੰਦੀ ਵੀ ਸੱਚ ਦੱਸ ਤੂੰ ਕੌਣ ਆ, ਵੀ ਤੂੰ ਮਹਿਕਦੇਵ ਨੂੰ ਲੈਣ ਆਇਆ? ਉਹ ਕਹਿੰਦਾ ਮੈਂ ਮਹਿਕਦੇਵ ਨੂੰ ਲੈਣ ਆਇਆ, ਮੈਂ ਤਾਂ ਉੱਥੇ ਫਿਰ ਝੂਠ ਮਾਰਿਆ ਇਹਨੇ, ਮੈਂ ਤਾਂ ਕਿਸੇ ਰਾਜੇ ਦੇ ਧੂਏ ਤੇ ਸੌਂ ਗਿਆ ਤੇ ਜਦੋਂ ਅੱਖ ਖੋਲ੍ਹੀ ਤੇ ਮੈਨੂੰ ਸਰਾਪ ਹੀ ਮਿਲ ਗਿਆ, ਮੈਂ ਤਾਂ ਇੱਥੇ ਆ ਗਿਆ।
ਅੱਛਾ ਜੀ।
ਉਹ ਆਂਹਦੀ ਚੰਗਾ ਫਿਰ ਇਉਂ ਕਰ, ਸੋਹਣਾ ਬਾਹਲਾ, ਮੋਹਿਤ ਹੋ ਗਈ ਉਹਦੀ, ਇਉਂ ਕਰ ਵੀ ਮੇਰੇ ਪਿਓ ਨੇ ਨਹੀਂ ਤੈਨੂੰ ਛੱਡਣਾ। ਉਹਨੇ ਫਿਰ ਇਹ ਤੋਤਾ ਬਣਾ ਲਿਆ ਮਾਰ ਕੇ ਜਾਦੂ।
ਹੂੰ।
ਦਿਨੇ ਤਾਂ ਤੋਤਾ ਬਣਾ ਲਏ, ਪਿੰਜਰੇ 'ਚ ਪਾ ਕੇ ਰੱਖੇ ਜਿੱਥੇ ਕਚਹਿਰੀ ਲਾਵੇ, ਰਾਤ ਨੂੰ ਬੰਦਾ ਬਣਾ ਲੇ। ਐਂ ਕ ਉਧਰ ਜਾਨੀ ਜਦੋਂ ਆਇਆ, ਉੱਥੇ ਤਲਾਈ ਬੜਾ ਪੰਕੀ ਸੀ ਉਹਦਾ। ਉਹਨੂੰ ਭਾਲਦੇ ਭਾਲਦੇ ਤੋਂ ਰਾਜਾ ਵੀ ਗਵਾਚ ਗਿਆ। ਜਾਨੀ ਕਹਿੰਦਾ ਇਹ ਮੁੜਦਾ ਨਹੀਂ ਜਿਹਨਾਂ ਤਨ ਪਸਤਾਨਾ ਲੱਗੀ। ਰਾਜਾ ਉੱਥੋਂ ਗਾਹਾਂ ਇੱਕ ਰਾਜਾ ਹੋਰ ਰਾਜੇ ਦੇਵ ਦਾ ਸੀਗਾ ਰਾਜ, ਉੱਥੇ ਜਾ ਵੜਿਆ। ਉੱਥੋਂ ਇਹ ਉਹ ਜਿਹੜੀ ਮਣੀ ਸੀ, ਉਹ ਮਣੀ ਮਣੀ ਸੀ ਜਿਹੜੀ, ਉਹ ਇਹਦੇ ਕੋਲੇ ਸੀ, ਦੂਜੀ ਕੋਲੇ, ਆਪਣੇ ਕੋਲੇ, ਰਾਜੇ ਕੋਲੇ ਸੀ ਥੱਲੇ। ਰਾਜੇ ਤੋਂ ਉਹ ਮਣੀ ਇੱਥੋਂ ਵੀ ਖੁੰਝ ਗਿਆ, ਚਿਰ ਹੋ ਗਿਆ ਬਾਹਲਾ ਪਾਏ ਨੂੰ। ਹਾਂ, ਉਹਦਾ ਭਾਲਦਾ ਫਿਰਦਾ ਫਿਰਦਾ ਰਾਜੇ ਦੇਵ ਦੇ ਰਾਜ 'ਚ ਜਾ ਵੜਿਆ।
ਅੱਛਾ ਜੀ।
ਤੇ ਇੱਧਰ ਉਹਨੇ ਜਿਹੜੀ ਉਹ ਮਣੀ ਸੀ, ਮਣੀ ਦੇ ਕੇ ਨਿਹਾਲ ਦੇ ਨੂੰ ਭੇਜਤਾ। ਉਹ ਗਿਆ ਬਈ ਸ਼ਿਕਾਰ ਤੇ, ਨਿਹਾਲ ਦੇ ਨੂੰ ਭੇਜਤਾ ਉਹਨੇ ਚੋਰੀ। ਰਾਜੇ ਨੇ ਇਕੱਠੇ ਹੋ ਗਏ ਨਾ, ਤੇ ਉਹ ਰਾਜਾ ਗਾਹਾਂ ਗਿਆ ਤੇ ਭੈਣ ਪੀਂਘਾਂ ਝੂਟੀ ਜਾਵੇ ਬਾਗ 'ਚ। ਉਹਨੇ ਫਿਰ ਕਿਹਾ ਰਾਜੇ ਸੁਲਤਾਨ ਨੇ, ਆਂਹਦਾ ਤੈਨੂੰ ਤਾਂ ਬਾਦਸ਼ਾਹੀ ਬਾਗ ਮਿਲ ਗਿਆ ਤੇ ਸਾਡੇ ਭਾ ਦਾ ਗੁੰਮ ਹੋ ਗਿਆ ਚਿਰਾਗ ਸਾਰੀ ਫੌਜ ਦੇ। ਉਹ ਕਹਿੰਦੀ ਫਿਰ ਐਂ ਨਹੀਂ ਗੱਲ, ਇਹ ਤਾਂ ਮੈਨੂੰ ਤਾਂ ਦਿਓ ਚੱਕ ਕੇ ਲਿਆਇਆ, ਬੁੜੀ ਨਹੀਂ ਸੀ, ਉਹ ਦਿਓ ਸੀ, ਦਾਨੋ ਦਿਓ।
ਅੱਛਾ ਜੀ।
ਉਹ ਆਂਹਦਾ ਫਿਰ ਮੇਰੀ ਪੇਸ਼ ਨਹੀਂ ਚੱਲਣੀ ਇੱਥੇ, ਤੇ ਤੂੰ ਇਉਂ ਕਰ, ਜਾਨੀ ਆ ਤਾਂ ਜਾਨੀ ਨੂੰ ਲਿਆ। ਉਹਦਾ ਫਿਰ ਜਿਹੜਾ ਜਾਨੀ ਨੂੰ ਲੈਣ ਆ ਗਈ,
ਅੱਛਾ ਜੀ।
ਸਤਿ ਸ੍ਰੀ ਅਕਾਲ ਪੁੱਤ। ਜਾਨੀ ਨੂੰ ਲੈਣ ਆ ਗਈ, ਮਣੀ ਦੇ ਸਿਰ ਤੇ ਬਾਹਰ ਨਿਕਲਦੇ ਸੀ ਮਣੀ ਲੈ ਕੇ। ਉਹ ਬਾਜਾਂ ਮਾਰਦੀ ਫਿਰਦੀ ਆ, ਬੇ ਜਾਨੀ, ਬੇ ਜਾਨੀ, ਬੇ ਜਾਨੀ। ਉਧਰੋਂ ਆ ਗਿਆ ਰਾਜਾ ਦੇਵ। ਰਾਜਾ ਦੇਵ ਨੇ ਦੇਖ ਕੇ, ਸੁਨੱਖੀ ਬਾਹਲੀ ਸੀ, ਆਂਹਦਾ ਕੌਣ ਆ ਤੂੰ? ਉਹ ਆਂਹਦੀ ਮੈਂ ਆਖੇ ਜਾਣਦਾ ਜਾਨੀ ਤੇ ਚੋਰ ਸੁਲਤਾਨ ਨੂੰ? ਬੈਠ ਮਗਰ ਘੋੜੇ ਦੇ। ਉਹ ਆਂਹਦੀ ਜਾਨੀ ਚੋਰ ਸੁਲਤਾਨ ਨੂੰ ਜਾਣਦਾ, ਉਹ ਮੇਰੇ ਘਰ ਵਾਲਾ, ਜਾਨੀ ਮੇਰਾ ਦਿਓਰ ਆ।
ਉਹ ਆਂਹਦਾ ਚੁੱਪ ਕਰਕੇ ਬਹਿ ਜਾ, ਉਹਨਾਂ ਨਾਂ ਲੈਂਦੇ ਆ ਜਿਨ੍ਹਾਂ ਨੂੰ ਅੰਨ ਖਾਣ ਦੀ ਸ਼ਊਰ ਨਹੀਂ, ਬਹਿ ਜਾ, ਨਹੀਂ ਮਾਰ ਕੇ ਤਲਵਾਰ ਸਿਰ ਵੱਢ ਦੂੰ।
ਠੀਕ ਹੈ।
ਉਹਨੇ ਘੋੜੇ ਤੇ ਬੁਹਾ ਕੇ ਉਹ ਉਹਨੂੰ ਲੈ ਗਿਆ। ਉਹ ਉਹਨੂੰ ਲੈ ਗਿਆ। ਉਹ ਕਹੇ ਕਹਾਂ ਜਾਨੀ, ਉਹ ਕਹਾਂ ਜਾਨੀ, ਰਾਜਾ ਕਰੇ ਕਿਹਾ ਜਾਨੀ। ਜਦੋਂ ਨਾ ਕੋਈ ਪੀਰੀ ਚੱਲੀ ਫੇਰ ਇੱਥੇ ਚਾਦਰਾ ਲੈ ਕੇ ਪੈਂਦਾ, ਚਿਰ ਮਗਰੋਂ ਖੁੰਝ ਵੀ ਜਾਈਦਾ ਨਾ। ਜਦੋਂ ਚਾਦਰਾ ਲੈ ਕੇ ਪੈ ਗਿਆ ਵੀ ਹੁਣ ਬੜੇ ਕਸੂਤੇ ਅੜੇ, ਫੇਰ ਉਹ ਕੌਂਕ ਦੇ ਆਈ। ਕੌਂਕ ਦੇ ਨੇ ਆ ਕੇ ਇਹਨੂੰ ਖਿੱਚਿਆ ਚਾਦਰਾ, ਦੇਖਿਆ ਸੁਨੱਖਾ, ਉਹਦੇ ਤੇ ਮੋਹਤ ਹੋ ਗਈ ਵੀ ਮੈਂ ਤਾਂ ਵਿਆਹ ਹੀ ਇਹਦੇ ਨਾਲ ਕਰਾਉਂਗੀ।
ਅੱਛਾ ਜੀ।
ਤੇ ਕੁੜੀਆਂ ਤਾਂ ਮੁੜ ਗਈਆਂ। ਫਿਰ ਉਹ ਕਹਿੰਦੀ ਵੀ ਤੂੰ ਰਾਣੀ ਨੂੰ ਲੈਣ ਆਇਆ। ਉਹ ਕਹਿੰਦਾ ਮੈਂ ਰਾਣੀ ਨੂੰ ਲੈਣ ਨਹੀਂ ਆਇਆ, ਵੀ ਮੈਂ ਤਾਂ ਕਿਸੇ ਸਾਧ ਦੇ ਧੂਏ ਤੇ ਸੌਂ ਗਿਆ, ਮੈਨੂੰ ਤਾਂ ਸਰਾਪ ਹੀ ਐਸਾ ਹੋਇਆ, ਅੱਖਾਂ ਖੋਲੀਆਂ ਇੱਥੇ ਆ ਗਿਆ। ਉਹ ਆਂਹਦੀ ਫਿਰ ਮੇਰੇ ਪਿਓ ਨੂੰ ਜੇ ਪਤਾ ਲੱਗ ਗਿਆ ਫਿਰ ਤਾਂ ਮੁਸ਼ਕਲ ਤੈਨੂੰ ਮਾਰ ਦੂ। ਉਹ ਫਿਰ ਦਿਨੇ ਤਾਂ ਬਣਾ ਦੇ ਤੋਤਾ, ਰਾਤ ਨੂੰ ਬਣਾ ਲੇ ਬੰਦਾ, ਰਾਤ ਨੂੰ ਬੰਦਾ ਬਣਾ ਲੇ।
ਅੱਛਾ ਜੀ।
ਉਹ ਆਂਹਦੀ ਮੇਰੇ ਪਿਓ ਨੇ ਆਉਣਾ ਅੱਜ ਤੋਂ ਅੱਠਾਂ ਦਿਨਾਂ ਨੂੰ, ਮਾਰ ਤੇ ਗਿਆ ਹੋਇਆ, ਵੀ ਫੇਰ ਮੈਂ ਉਹਨੂੰ ਕਹੂੰਗੀ ਤੇ ਤੇਰੇ ਨਾਲ ਵਿਆਹ ਕਰਾਉਂਗੀ ਉਹ ਤੋਂ ਮੂੰਹੋਂ ਅਖਵਾ ਕੇ। ਹੁਣ ਉਹ ਕੀ ਦੱਸੇ ਮੈਂ ਰਾਜਾ ਸੁਲਤਾਨ ਆ।
ਹੂੰ।
ਤੇ ਉਹ ਆਂਹਦਾ ਵੀ ਚੰਗਾ। ਜਦੋਂ ਫਿਰ ਇਹ ਦਿਓ ਆਇਆ ਮਾਰ ਤੋਂ ਤੇ ਦੇਖੀ ਮਹਿਕਦੇਵ ਹੈ ਨਾ, ਤੇ ਮੇਰਾ ਸਾਲਾ ਅੱਕਿਆ ਵਾ ਪੂਰਾ, ਤੇ ਜਾ ਵੜਿਆ ਆਪਦੇ ਘਰਾਣੀ ਕੋਲੇ। ਆਂਹਦਾ ਜਿਹੜਾ ਮਹਿਕਦੇਵ ਨੂੰ ਲਗਿਆ ਨਾ, ਆਂਹਦਾ ਮਹਿਕਦੇਵ ਮੈਂ ਦੁਨੀਆ ਦੀ ਕੰਡ ਤੇ ਨਹੀਂ ਛੱਡਦਾ ਤੇ ਨਾ ਛੱਡਾਂ ਉਹਨੂੰ। ਤੇ ਸਾਲਾ ਸੌਂ ਗਿਆ। ਉਹਦੇ ਨੂੰ ਕੁੜੀ ਜਾ ਵੜੀ ਕੌਂਕ ਦੇ, ਆਂਹਦੀ ਬੇਬੇ ਵੀ ਬਾਪੂ ਆ ਗਿਆ? ਕਿ ਹਾਂ। ਉਹ ਆਂਹਦੀ ਫਿਰ ਮੇਰੇ ਨਾਲ ਦੀਆਂ ਕੁੜੀਆਂ ਕੋਲੇ ਜਵਾਕ ਵੀ ਆ, ਵੀ ਮੈਨੂੰ ਵਿਆਹੁਣਾ ਨਹੀਂ? ਉਹ ਆਂਹਦੀ ਪੁੱਤ ਆ ਪਿਆ ਮੱਚਿਆ ਸੜਿਆ ਤੇ ਕੌਂਕ ਉਹ ਰਾਣੀ ਨੂੰ ਕੋਈ ਲੈ ਗਿਆ, ਤੇ ਉਹ ਤੜਕੇ ਉੱਠੀ ਤੇ ਤੈਨੂੰ ਮੈਂ ਫੇਰ ਉਹਨੂੰ ਕਹੂੰ। ਤੜਕੇ ਜਦੋਂ ਉੱਠਿਆ, ਉਹ ਕਹਿੰਦੀ ਮੇਰੀ ਗੱਲ ਸੁਣ ਕੇ ਜਾਈਂ। ਆਂਹਦਾ ਦੱਸ। ਆਂਹਦਾ ਕੁੜੀ ਉਹ ਵਾਲੀ ਆਈ ਸੀ, ਉਹ ਕਹਿੰਦੀ ਵੀ ਨਾਲ ਦੇ ਮੇਰੇ ਕੁੜੀਆਂ ਕੋਲੇ ਜਵਾਕ ਵੀ ਆ, ਉਹਨੂੰ ਵਿਆਹੁਣਾ ਵੁਹਣਾ ਨਹੀਂ ਕਿਤੇ। ਸਾਲਾ ਢਿੱਲਾ ਜਿਹਾ ਪੈ ਗਿਆ। ਆਂਹਦਾ ਚੰਗਾ ਸੱਦ ਕੇ ਲਿਆਓ ਕੁੜੀ ਨੂੰ। ਸੱਦੀ, ਆਂਹਦਾ ਪੁੱਤ ਵੀ ਮੈਂ ਤੇਰੇ ਖਾਤਰ ਤਾਂ ਸਾਰਾ ਵਰ ਦੇਂਦਾ ਫਿਰਦਾ, ਮੈਨੂੰ ਅਜੇ ਤੱਕ ਤੇਰਾ ਵਰ ਨਹੀਂ ਮਿਲਿਆ ਤੇਰੇ ਜਿਹਨੂੰ ਤੇਰੇ ਨਾਲ ਵਿਆਹਾਂ। ਉਹ ਆਂਹਦੀ ਫਿਰ ਮੈਂ ਆਪਦਾ ਵਰ ਆਪੇ ਭਾਲ ਲਾਂ। ਉਹ ਆਂਹਦੀ ਭਾਲ ਲਾ। ਇਹਦੋਂ ਪੀਰ ਪੈਗੰਬਰ ਦੀ ਸਹੁੰ ਖਾ ਜਾਣ, ਇਹ ਕੁਛ ਹੋਈ ਫੇਰ ਨਹੀਂ ਮਾਰਦੇ ਬੰਦੇ ਨੂੰ, ਕੁਛ ਨਹੀਂ ਉੱਥੋਂ ਪਾਉਂਦੇ ਨਹੀਂ ਉਹ ਗੱਲ ਤੋਂ। ਉਹ ਆਂਹਦੀ ਚੰਗਾ ਬਾਪੂ ਮੈਂ ਵਰ ਆਪੇ ਭਾਲ ਲਿਆ ਤੇ ਤੂੰ ਇਉਂ ਕਰ ਪੀਰ ਪੈਗੰਬਰ ਦੀ ਸਹੁੰ ਖਾ ਜਾ।
ਅੱਛਾ ਜੀ।
ਉਹ ਪੀਰ ਪੈਗੰਬਰ ਦੀ ਸਹੁੰ ਖਾਇਆ ਤਾਂ ਪੀਰ ਪੈਗੰਬਰ ਦੀ ਸਹੁੰ, ਮੈਂ ਕੁਛ ਨਹੀਂ ਆਂਹਦਾ, ਦੱਸ ਦੇ ਕਿੱਥੇ ਆ। ਉਹ ਆਂਹਦੀ ਫਿਰ ਤੈਨੂੰ ਸਵੇਰੇ ਦਿਖਾ ਦੂੰ। ਦੂਏ ਦਿਨ ਲਿਆ ਕੇ ਜਦੋਂ ਰਾਜਾ ਕਰਤਾ ਫੇਰ ਸੁਲਤਾਨ ਤੇ ਮੱਚ ਗਿਆ ਫਿਰ ਮੇਰਾ ਸਾਲਾ, ਦੰਦੀਆਂ ਵੱਢੇ, ਆਖੇ ਹਾਏ ਹਾਏ ਮੈਥੋਂ ਤਲੀਆਂ ਤੇ ਦੰਦੀਆਂ ਵੱਢੇ, ਆਖੇ ਸਹੁੰ ਕੁਹਾਤੀ ਮੈਥੋਂ ਪੀਰ ਪੈਗੰਬਰ ਦੀ ਤੇ ਮੈਂ ਤੈਨੂੰ ਨਾਲ ਹੀ ਦੋਨਾਂ ਨੂੰ ਮਾਰਦਾ, ਤੇ ਰਾਜਾ ਸੁਲਤਾਨ ਆ ਮੇਰਾ ਦੁਸ਼ਮਣ ਆ। ਇਹਦੀ ਮੈਂ ਤੀਵੀਂ ਲਿਆਇਆ ਕੱਢ ਕੇ, ਤੀਵੀਂ ਲੈ ਗਿਆ ਹੁਣ ਕਿਸੇ ਪਾਸੇ, ਤੀਵੀਂ ਹੁਣ ਕਿੱਥੇ, ਇਹਨੂੰ ਕੀ ਪਤਾ ਉਹਦਾ ਕੋਲੇ।
ਇਹਨਾਂ ਦਾ ਵਕਤ ਪਿਆ ਪਿਆ। ਜਾਨੀ ਨੇ ਫਿਰਦੇ ਫਿਰਦੇ ਨੇ ਭਾਈ ਉਹ ਫਿਰ ਉਸ ਕੌਂਕ ਦੇ ਉੱਥੇ ਵਿਆਹ ਸੀ ਉਹਦੇ ਨਾਲ, ਰਾਜੇ ਦਾ ਡਰ ਚੱਕਿਆ ਗਿਆ। ਉਧਰ ਜਾਨੀ ਫਿਰਦਾ ਫਿਰਦੇ ਨੇ ਤੇ ਬੰਗਾਂ ਲੈ ਲਈਆਂ, ਬੰਗਾਂ ਲੱਗ ਗਿਆ ਵੇਚਣ। ਬੰਗਾਂ ਵੇਚਦਾ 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 ਜਦੋਂ ਮਹਿਲਾਂ ਦੇ ਥੱਲੇ ਗਿਆ ਨਾ, ਨਾ ਪਿੰਡ 'ਚ ਗਿਆ ਤੇ ਇੱਕ ਕੁੜੀ ਆਈ ਸਸਲੀ ਜ਼ਬਾਨ ਦੀ, ਤੇ ਲਿਆ ਕੇ ਉਹਦੀ ਮਣੀ ਸੀ, ਮਣੀ ਰਾਣੀ ਨਹੀਂ, ਰਾਜਾ ਮਣੀ ਨਹੀਂ ਸੀ ਲੱਗਿਆ ਸੁਲਤਾਨ ਉਹਦੇ ਕੋਲੇ ਸੀ, ਉਹ ਸੀ ਰਾਣੀ ਨੂੰ ਦੇ ਫੜਾਤੀ ਉਹਨੇ, ਰਾਜੇ ਨੇ ਆਪਦੀਆਂ ਰਾਣੀਆਂ ਨੂੰ ਫੜਾਤੀ। ਰਾਣੀਆਂ ਤੋਂ ਗੋਲੀ ਲੈ ਗਈ ਚੱਕ ਕੇ ਉੱਥੋਂ ਉਹਨਾਂ ਮਹਿਲਾਂ ਚੋਂ। ਰਾਣੀਆਂ ਨੂੰ ਕੀ ਪਤਾ ਵੀ ਕੀ ਗੋਰਾ ਤਾਂ ਮਣਕਾ ਜਿਹਾ ਹੀ ਆ, ਉਹਨੂੰ ਵੀ ਨਹੀਂ ਪਤਾ ਵੀ ਆਹ ਗੁਣ ਆ ਇਹਦੇ 'ਚ। ਉਹ ਲੈ ਗਈ ਚੱਕ ਕੇ, ਨਾਲ ਜਵਾਕੜੀ ਸੀ। ਉਹ ਜਦੋਂ ਬੰਗਾਂ ਦਾ ਫੋਕਾ ਦਿੱਤਾ ਤਾਂ ਜਾਨੀ ਨੇ ਜਾ ਕੇ ਉਹ ਬਾਜ਼ਾਰ ਗਲੀ ਦੇ ਵਿੱਚ ਮੁਹੱਲੇ ਦੇ ਉਹ ਸਸਲੀ ਜਿਹੀ ਕੁੜੀ ਜ਼ਬਾਨ ਬੋਲਦੀ ਆ ਕਿ ਭਾਈ ਆਹ ਲੈ ਲਾ ਤੇ ਮੈਨੂੰ ਬੰਗਾਂ ਚਾ ਦੇ। ਜਾਨੀ ਸ਼ੋਰ ਨੇ ਸ਼ਹੀਦ ਨੇ ਸਿਆਣ ਲਈ ਵੀ ਇਹ ਤਾਂ ਮਣੀ ਉਹ ਆ ਜਿੱਥੇ ਸੁਲਤਾਨ ਵੜਿਆ ਸੀ, ਤਲਾਸ਼ੋਂ ਗੁੰਮ ਹੋਇਆ। ਉਹਨੇ ਸ਼ਹੀਦ ਨੇ ਕਰਕੇ ਗੁੰਦ ਗੋਸ਼ੇ ਕੁੜੀ ਦੇ ਚੜ੍ਹਾ ਕੇ ਚਾਰ ਕੁ ਬੰਗਾਂ ਤੇ ਆਂਹਦਾ ਵੀ ਗਾਂਹ ਜਾ ਕੇ ਹੋਕਾ ਦੇ। ਜਦੋਂ ਗਾਂਹ ਹੋਕਾ ਦਿੱਤਾ ਮਹਿਲਾਂ ਦੇ ਥੱਲੇ ਜਾ ਕੇ ਤੇ ਰਾਣੀ ਨੂੰ ਬੋਲ ਸੁਣ ਗਿਆ, ਅਰੇ ਵੀ ਤਾਂ ਜਾਨੀ ਦਾ ਬੋਲ ਜਾਨੀ ਦਾ। ਉਹਨੇ ਫਿਰ ਗੋਲੀ ਛੱਡੀ ਸ਼ਹੀਦ ਨੇ ਵੀ ਇਹਨੂੰ ਬੰਗਾਂ ਵਾਲੇ ਨੂੰ ਕਹਿ ਦੇ ਵੀ ਇੱਥੇ ਰਹੀਂ ਤੇ ਰਾਜੇ ਨੂੰ ਪੁੱਛ ਕੇ ਆ ਦੇਵ ਨੂੰ। ਉਹਨੇ ਬਾਰਾਂ ਸਾਲ ਦਾ ਭਾਈ ਉਹਨੂੰ ਜ਼ਮਾਨਾ ਇਹੋ ਜਿਹਾ ਸੀ, ਬਾਰਾਂ ਸਾਲ ਦਾ ਵਾਅਦਾ ਕਰ ਲਿਆ ਰਾਣੀ ਨੇ ਰਾਜੇ ਦੇਵ ਨਾਲ ਵੀ ਬਾਰਾਂ ਸਾਲ ਮੈਂ ਤੇਰੇ ਨਾਲ ਸ਼ਾਦੀ ਨਹੀਂ ਕਰਾਉਂਦੀ। ਉਹ ਇਹਨੂੰ ਜਾ ਕੇ ਪੁੱਛਣ ਲੱਗੀ ਵੀ ਤੀਆਂ ਦੀ ਰੁੱਤ ਆ ਗਈ ਤੇ ਮੈਨੂੰ ਰਾਣੀ ਨੇ ਕਿਹਾ, ਗੋਲੀ ਕਹਿੰਦੀ ਰਾਜੇ ਸੁਲਤਾਨ ਨੂੰ ਨਾ, ਸੁਲਤਾਨ ਹੀ ਆਉਂਦਾ ਰਾਜੇ ਦੇਵ ਨੂੰ ਵੀ ਬੰਗਾਂ ਚੜਾਉਣ ਨੂੰ, ਉਹਦਾ ਲੈ ਜਾਓ ਲੈ ਜਾਓ ਲੈ ਜਾਓ। ਉਹਨੇ ਆਖਿਆ ਜੀ ਬੰਗਾਂ ਚੜਾਉਣ ਨੂੰ ਫਿਰਦੇ ਹਣੀ ਵਿਆਹ ਹੀ ਕਰਾ ਦੂੰ ਹੁਣ, ਬਾਰਾਂ ਸਾਲ ਕਦੋਂ ਆਏ। ਉਹ ਕਹਿੰਦਾ ਲੈ ਜਾ ਤਾਹਾਂ ਚੜਾ ਕੇ ਚੜਾ ਦੇ ਬੰਗਾਂ। ਉਹ ਆਖਿਆ ਜੀ ਭਾਈ ਤੈਨੂੰ ਕਿਹਾ ਤਾਹਾਂ ਸੱਦਿਆ, ਜਾਨੀ ਤਾਹਾਂ ਸੱਦਿਆ ਮਹਿਲਾਂ 'ਚ ਕੋਈ ਗੱਲ ਆ। ਉਹ ਜਾਨੀ ਗਾਹਾਂ ਚੜ੍ਹਿਆ ਤੇ ਗਾਹਾਂ ਮੂਹਰੇ ਰਾਣੀ ਬੈਠੀ। ਰਾਣੀ ਨੇ ਜਾਨੀ ਨੂੰ ਸਿਆਣ ਲਿਆ, ਜਾਨੀ ਨੇ ਉਹਨੂੰ ਸਿਆਣ ਲਿਆ। ਫਿਰ ਜਾਨੀ ਨੇ ਪੱਜ ਬਣਾਇਆ, ਉਹਨੂੰ ਕਹਿੰਦਾ ਕੁੜੀਆ ਲੈ ਜਾ ਦੋ ਪੈਸੇ, ਮੇਰੇ ਕੋਲੋਂ ਰੰਗ ਮੁੱਕਿਆ ਵਿਆ ਤੇ ਆ ਨਾਲ ਇੱਥੇ ਜਾ ਕੇ ਬਾਜ਼ਾਰ ਚੋਂ ਭੱਜ ਕੇ ਵਧੀਆ ਰੰਗ ਹਰਾ ਹੈ ਨਹੀਂ ਤੇ ਰੰਗ ਕਰਕੇ ਬੰਗਾਂ ਚੜਾਊਂ, ਦੂਜੀਆਂ ਮੈਂ ਕਰਦਾ। ਜਦੋਂ ਉਹ ਗੋਲੀ ਦਾ ਭੇਜ ਸੀ, ਉਹ ਫਿਰ ਪੁੱਛਿਆ ਉਹਨੂੰ ਵੀ ਇਹ ਕਿਵੇਂ, ਉਹ ਆਂਹਦੀ ਤੂੰ ਕਿਵੇਂ, ਉਹ ਆਂਹਦਾ ਤੂੰ ਕਿਵੇਂ, ਉਹ ਆਂਹਦੀ ਮੈਨੂੰ ਤਾਂ ਦਾਨੋ ਦਿਓ ਚੱਕ ਲਿਆ ਆ। ਉਹ ਆਂਹਦਾ ਮੇਰਾ ਭਰਾ, ਉਹ ਆਂਹਦੀ ਉਸੇ ਤਲਾਬ ਵਿੱਚ ਤੇਰਾ ਭਰਾ ਉੱਥੇ ਹੀ ਆ। ਉਹ ਆਂਹਦੀ ਮਣੀ ਨੇ ਨਾਲ ਹੀ ਬਾਹਰ ਨਿਕਲੀ ਸੀ, ਤੈਨੂੰ ਮੈਂ ਲੈਣ ਆਈ ਸੀ ਤੇ ਤੂੰ ਉੱਥੇ ਮਿਲ ਤੇ ਮੈਨੂੰ ਤਾਂ ਰਾਜਾ ਦੇਵ ਚੱਕ ਲਿਆ ਆ। ਉਹ ਆਂਹਦਾ ਕੋਈ ਨਹੀਂ, ਮੈਂ ਕਿਹਾ ਭਰਾ ਨੂੰ ਕੱਢ ਲਿਆ, ਫਿਰ ਰਾਜੇ ਦੇਵ ਨਾਲ ਵੀ ਦੇਖਾਂਗੇ। ਚੱਲ ਉੱਥੋਂ ਉਹਨੇ ਬੰਗਾਂ ਚੜਾ ਕੇ ਦਬਾ ਦਬ ਬਾਹਰ ਆ ਕੇ ਬੰਗਾਂ ਮਾਰੀਆਂ ਚਲਾ ਕੇ ਤੇ ਜਾ ਕੇ ਮਣੀ ਵੜ ਗਿਆ ਤਲਾਅ 'ਚ।
ਜਦੋਂ ਤਲਾਅ 'ਚ ਵੜ ਗਿਆ ਤੇ ਗਾਹਾਂ ਉਹ ਕਚਹਿਰੀ ਲਾਈ ਵੀ ਐਂ ਬੈਠੇ ਉਹ ਜਿੱਥੇ ਪਹਿਲਾਂ ਜਾਂਦੇ ਉਤਰਨ ਸਾਰ ਹੀ, ਤੇ ਨਾਲ ਰਾਜਾ ਸੁਲਤਾਨ ਬੈਠਾ ਕੁਰਸੀ ਤੇ, ਨਾਲ ਕੌਂਖ ਦੇ ਬੈਠੇ ਤੇ ਸਹੇਲੀਆਂ ਬੈਠੀਆਂ। ਜਦੋਂ ਜਾਨੀ ਚੋਰ ਗਾਹਾਂ ਵੜਿਆ ਜਾ ਕੇ ਤੇ ਜੱਫੀਆਂ ਪਾ ਕੇ ਮਿਲੇ ਤੇ ਉਹ ਕੌਂਖ ਹੀ ਭੂਤਰ ਗਈ। ਕੌਂਖ ਕਹਿੰਦੀ ਵੀ ਇੱਕ ਹੋਰ ਆ ਗਿਆ, ਰਾਜੇ ਨੂੰ ਸੁਲਤਾਨ ਨੂੰ ਵੀ ਇੱਕ ਹੋਰ ਆ ਗਿਆ, ਮੇਰਾ ਪਿਓ ਕਹੂ ਤਾਂ ਬੰਦੇ ਹੀ ਕਰੀ ਜਾਂਦੀ ਆ, ਤੇ ਇਹ ਕੀ? ਉਹ ਆਂਹਦਾ ਕੋਈ ਨਹੀਂ, ਇਹ ਮੇਰਾ ਭਰਾ ਨਾ ਮੈਨੂੰ ਲੈਣ ਆਇਆ, ਇਹ ਮੇਰਾ ਭਰਾ ਮੈਨੂੰ ਮਿਲਣ ਆਇਆ। ਅਰੇ ਚੰਗਾ ਫਿਰ ਉੱਥੇ ਫਿਰ ਜਾਨੀ ਤੋਤਾ ਬਣਾਇਆ ਉੱਥੇ ਉਹਨੇ, ਫਿਰ ਜਾਨੀ ਤੋਤਾ ਬਣਾ ਲਿਆ। ਬਣਾ ਕੇ ਤੋਤਾ ਪਿੰਜਰੇ 'ਚ ਪਾ ਲਿਆ। ਪਾ ਕੇ ਫਿਰ ਰਾਤ ਨੂੰ ਤਾਂ ਇਹਨੂੰ ਬੰਦਾ ਬਣਾ ਲੈਣ, ਦਿਨੇ ਤੋਤਾ ਬਣਾ ਲਿਆ। ਫਿਰ ਉਹ ਸੁਲਤਾਨ ਕਹਿੰਦਾ ਵੀ ਹੁਣ ਇਉਂ ਕਰ ਵੀ ਆਪਾਂ ਚੱਲੀਏ, ਮੈਂ ਵੀ ਜਾਣਾ, ਮੇਰਾ ਜੀਅ ਕਰਦਾ ਬਾਹਰ ਆਪਦੇ ਰਾਜ 'ਚ, ਵੀ ਆਪਦੇ ਪਿਓ ਤੋਂ ਆਗਿਆ ਲੈ। ਫਿਰ ਉਹ ਤੋਂ ਆਗਿਆ ਲਈ ਦਿਓ ਤੋਂ ਵੀ ਅਸੀਂ ਜਾਣਾ। ਫਿਰ ਉਹ ਵਾਲੀ ਜਾ, ਫਿਰ ਉੱਥੋਂ ਜਦੋਂ ਨਿਕਲੇ ਨਿਕਲੇ ਮਣੀ ਨਾਲ ਹੀ ਨਿਕਲਣਾ, ਨਿਕਲੇ, ਨਿਕਲ ਕੇ ਆ ਕੇ ਫਿਰ ਰਾਜੇ ਦੇਵ ਦੇ ਜਾ ਵੜੇ। ਰਾਜ ਦੇ ਦੇਵ ਦੇ ਜਾ ਕੇ ਇਹਨਾਂ ਨੂੰ ਛੱਡ ਗਿਆ ਆਪਣੇ 'ਚ ਕੀ ਉਹ ਸਰਾਂ 'ਚ ਜਾਨੀ ਰਾਓ ਦਿਓ ਦੀ ਕੁੜੀ ਨੂੰ ਤੇ ਰਾਜੇ ਸੁਲਤਾਨ ਨੂੰ ਉੱਥੇ ਛੱਡ ਕੇ ਫੇਰ ਜਾ ਕੇ ਗੋਲੀਆਂ ਨਾਲ ਮਿਲਿਆ। ਗੋਲੀਆਂ ਆਉਂਦੀਆਂ ਸੀ, ਗੋਲੀਆਂ ਨੂੰ ਮਿਲਿਆ ਕਿ ਗੋਲੀਆਂ ਨੂੰ ਕਹਿੰਦਾ ਵੀ ਐਸ ਮੈਨੂੰ ਲੀੜੇ ਦੇ ਆਪਦੇ ਤੇ ਮੈਂ ਤੇਰੇ ਲੀੜੇ ਪਾ ਕੇ ਜਾਣੇ ਆ, ਇੰਨੇ ਤੈਨੂੰ ਪੈਸੇ ਦੇਊਂ ਆ ਕੇ। ਉਹ ਆਂਹਦੀ ਵੀ ਲੈ ਲਾ। ਉਹ ਗੋਲੀਆਂ ਵਾਲੇ ਲੀੜੇ ਪਾ ਕੇ ਫਿਰ ਲੰਘਿਆ। ਲੰਘ ਕੇ ਫਿਰ ਰਾਣੀ ਨੂੰ ਕਹਿ ਕੇ ਆਇਆ, ਆਂਹਦਾ ਇਉਂ ਕਰੀਂ ਵੀ ਤੂੰ ਉਹਨੂੰ ਕਹੀਂ, ਰਾਜੇ ਨੂੰ ਕਹਿ ਵੀ ਮੈਂ ਤੇਰੇ ਨਾਲ ਕਰਾਉਣੀ ਆ ਸ਼ਾਦੀ, ਮੈਂ ਪੂਜਦੀ ਹਾਂ ਸ਼ਿਵ ਜੀ, ਸ਼ਿਵ ਜੀ ਦੀ ਜਗ੍ਹਾ ਤੇ ਵੀ ਮੈਂ ਸ਼ਿਵ ਜੀ ਪੂਜਣਾ ਰਾਤ ਨੂੰ, ਤੇ ਮੇਰਾ ਸ਼ਿਵ ਜੀ ਪੁਜਾ, ਤੇ ਭੈਣ ਨੂੰ ਭੇਜ ਦੇ ਆਪਦੇ ਨੂੰ, ਵੀ ਕੌਂਖ ਦੇਵ ਨੂੰ ਭੇਜ ਦੇ। ਕੌਂ ਕੌਂਖ ਦੇ ਕੀ ਆ ਗਿਆ ਵੀ ਰਾਜੇ ਦੀ ਦੇਵ ਦੀ ਭੈਣ ਆ ਜਿਹੜੀ, ਵੀ ਉਹਨੂੰ ਸੱਦੀ ਆਪਦੇ ਕੋਲੇ। ਜਿਹੜਾ ਨਾ ਇੱਟ ਚੱਕੇ ਉਹਨੂੰ ਪੱਥਰ ਨਾ ਚੱਕੀਏ। ਜਾਨੀ ਚੋਰ ਕਹਿੰਦਾ ਨਾਲ ਭੈਣ ਵੀ ਲਿਜਾਣੀ ਆ। ਆਂਹਦਾ ਉਹਦੀ ਭੈਣ ਸੱਦ ਕੇ ਉਹਨੂੰ ਇਉਂ ਕਹੀਂ ਬਈ ਆਪਾਂ ਪੂਜਣੇ ਆ ਸ਼ਿਵ ਜੀ, ਤੇ ਉਹ ਆਪਦੀ ਭੈਣ ਨੂੰ ਤੇਰੇ ਕੋਲੇ ਪਾ ਦੂ, ਉਹਨੂੰ ਉਹ ਭੈਣ ਨੂੰ ਲੈ ਕੇ ਤੇ ਉੱਥੇ ਆ ਜੀਂ, ਸ਼ਿਵ ਜੀ ਪੂਜਣ ਦੇ ਜਿੱਥੇ ਪੂਜਣਾ ਉੱਥੇ ਆ ਜੀਂ, ਤੇ ਉੱਥੋਂ ਫਿਰ ਨਿਕਲ ਚੱਲਾਂਗੇ। ਉਹਦੀ ਚੰਗਾ। ਉੱਥੋਂ ਆਇਆ, ਆ ਕੇ ਰਾਣੀ ਨੂੰ ਸਾਰੇ ਦਾ ਦੱਸਿਆ ਆ ਉਹਨੂੰ ਰਾਣੀ ਨੂੰ ਆ ਕੇ, ਤੇ ਉਦੋਂ ਗੋਲੀਆਂ ਵਾਲੇ ਲੀੜੇ ਲਾਹ ਕੇ ਉਹਨੂੰ ਫੜਾਤੇ ਤੇ ਆਪ ਸ਼ਿਵ ਦੁਆਲੇ 'ਚ ਬਹਿ ਗਏ, ਸਰਾਂ 'ਚ ਬਹਿ ਗਏ। ਉਹਨੇ ਫਿਰ ਮਹਿਕ ਦੇ ਨਿਹਾਲ ਦੇ ਨੇ ਫਿਰ ਚਿੱਠੀ ਲਿਖ ਕੇ ਦੇ ਦਿੱਤੀ ਵੀ ਆਹ ਰਾਜੇ ਨੂੰ ਫੜਾ ਆ ਗੋਲੀ ਨੂੰ। ਉਹ 'ਤੇ ਲਿਖਿਆ ਹੋਇਆ ਵੀ ਮੈਂ ਤੇਰੇ ਨਾਲ ਕਰਾਉਣੀ ਆ ਸ਼ਾਦੀ, ਮੈਂ ਪੂਜਦੀ ਹਾਂ ਸ਼ਿਵ ਜੀ ਨੂੰ, ਤੇ ਵੀ ਮੈਂ ਰਾਜ ਅੱਜ ਮੈਂ ਸ਼ਿਵ ਜੀ ਪੂਜਣਾ, ਤੇ ਮੈਨੂੰ ਆਪਦੀ ਭੈਣ ਨੂੰ ਮੇਰੇ ਕੋਲੇ ਕੌਂਖ ਦੇ ਨੂੰ ਪਾ ਦੇ ਤੇ ਮੈਂ ਨਾਲ ਜਾ ਕੇ ਸ਼ਿਵ ਜੀ ਪੂਜ ਆਵਾਂ। ਰਾਜਾ ਖੁਸ਼ ਹੋ ਗਿਆ ਵੀ ਵਿਆਹ ਹੁੰਦਾ। ਉਹਨੇ ਆਪਦੀ ਭੈਣ ਨੂੰ ਹੁਕਮ ਕਰਤਾ, ਭੇਜਤਾ ਵੀ ਭੈਣੇ ਉੱਥੇ ਜਾ ਕੇ ਪੈ ਜੀਂ।
ਉਹਦੀ ਭੈਣ ਜਦੋਂ ਗਈ, ਉਹਨੂੰ ਕਹਿੰਦੇ, ਕੁੜੇ ਵੀ ਮੇਰੇ ਨਾਲ ਸ਼ਿਵ ਜੀ ਪਜਾ, ਮੈਂ ਤਾਂ ਸ਼ਿਵ ਜੀ ਪੂਜਦੀ ਹਾਂ, ਪਰ ਸ਼ਿਵ ਜੀ ਪੂਜਣੇ ਆ ਰਾਤ ਨੂੰ। ਉਹ ਆਂਹਦੀ, ਕੋਈ ਨਹੀਂ ਚੱਲ ਵੜਾਂਗੇ। ਉਹਨਾਂ ਉਹਨੂੰ ਕੋਈ ਡਰ ਸੀ ਕੋਈ? ਰਾਜੇ ਦੀ ਭੈਣ ਸੀ ਉਹ। ਉਹਨਾਂ ਨੇ ਸਮਾਨ ਸਮੂਨ ਸੀ ਉਹ ਮੰਗਾ ਕੇ ਖੜਾ ਗੋਲੀਆਂ ਤੋਂ ਰੱਖ ਲਿਆ। ਰਾਤ ਨੂੰ ਲੈ ਕੇ ਤੇ ਜਦੋਂ ਸ਼ਿਵ ਜੀ ਦੇ ਆਈਆਂ ਤੇ ਮੂਹਰੇ ਜਾਨੀ ਚੋਰ ਖੜ੍ਹਾ ਸੀ। ਉਹਨੂੰ ਕਹਿੰਦਾ ਵੀ ਤੂੰ ਚੱਲ, ਅਸੀਂ ਆ ਗਏ। ਤੇ ਜਿੱਥੇ ਸ਼ਿਵ ਵਾਲਾ ਸੀ, ਸਰਾਂ ਸੀ, ਸਰਾਂ ਚੋਂ ਦੇਖੇ ਵੀ ਆਉਣ ਦਾ ਟਾਈਮ ਆ। ਉਹਨੂੰ ਕਹਿੰਦਾ, ਸੁਲਤਾਨ ਨੂੰ ਕਹਿੰਦਾ, ਤੂੰ ਨਿਕਲ ਸ਼ਹਿਰੋਂ ਬਾਹਰ, ਮੈਂ ਆਉਣਾ। ਉਹਨੂੰ ਨਹੀਂ ਦੱਸਿਆ ਵੀ ਨਾਲ ਕੌਂਖ ਦੇਵੀ ਆ। ਚੱਲ ਜਦੋਂ ਉਹਨਾਂ ਨੂੰ ਆਇਆ ਤੇ ਉਹਨਾਂ ਦੋਨਾਂ ਨੂੰ ਬਹਾਇਆ ਘੋੜੇ ਤੇ, ਸੁਲਤਾਨ ਤਾਂ ਬਾਹਰ ਖੜ੍ਹਾ ਸੀ। ਉਹਨੂੰ ਫਿਰ ਕਹਿੰਦਾ, ਜਿਵੇਂ ਉਹ ਕਹਿੰਦਾ ਨਾ ਸੀ ਵੀ ਮੈਂ ਜਾਣਦਾ ਨਹੀਂ ਸੁਲਤਾਨ ਨੂੰ, ਵੀ ਅੰਨ ਖਾਣ ਦੀ ਸ਼ਊਰ ਨਹੀਂ। ਇਹ ਫਿਰ ਉੱਥੇ ਕਹਿੰਦਾ ਜਾਨੀ ਚੋਰ ਦੇਵ ਦੀ ਭੈਣ ਨੂੰ, ਆਂਹਦਾ ਘੋੜੇ ਤੇ ਬਹਿ ਜਾ, ਜੇ ਕਰੇ ਇਨਕਾਰੀ ਚਟਨੀ ਬਣਾ ਦੂੰ ਤੇਰੇ, ਦੇਖੂੰ ਆਂਹਦਾ ਜ਼ੋਰ ਦੇਵ ਵੀਰ ਦਾ। ਉੱਥੋਂ ਫਿਰ ਨਾਲ ਕੌਂਖ ਦੇ ਨੂੰ ਲੈ ਕੇ ਬਾਹਰ ਨਿਕਲਿਆ ਸੁਲਤਾਨ ਦੇ, ਸੁਲਤਾਨ ਆਂਹਦਾ ਆਹ ਕਹਾਂ ਕੌਣ ਆ ਇਹ? ਉਹ ਕਹਿੰਦਾ ਜਿਹਨੂੰ ਇੱਟ ਚੱਕੀਏ, ਇੱਟ ਚੱਕਦਾ ਜਿਹੜਾ ਉਹਨੂੰ ਪੱਥਰ ਚੱਕੀਏ, ਇਹ ਰਾਜੇ ਦੇਵ ਦੀ ਭੈਣ ਆ। ਫਿਰ ਉੱਥੋਂ ਕੱਢ ਕੇ ਨਾਲ ਦੇਵ ਦੀ ਭੈਣ ਨੂੰ ਫੇਰ ਆ ਕੇ ਫੌਜ 'ਚ ਲਿਆਏ, ਫਿਰ ਉੱਥੋਂ ਗਾਂਹ।